ਇਕੱਤੀ ਸੌ ਰੁਪਏ ਤੱਕ ਦਾ ਤਾਂ ਆਪਾਂ ਡਿਸਕਾਊਂਟ ਦੇਵਾਂਗੇ ਜੀ ਹਰੇਕ ਮਾਡਲ ਤੇ, ਅਲੱਗ-ਅਲੱਗ ਮਾਡਲਾਂ ਤੇ ਇਕੱਤੀ ਸੌ ਰੁਪਏ ਤੱਕ ਦਾ ਡਿਸਕਾਊਂਟ ਹੈ।
ਮਤਲਬ ਘੱਟ ਵੱਧ ਵੀ ਹੋ ਸਕਦਾ, ਹਰ ਇੱਕ ਮਾਡਲ ਦੇ ਅਲੱਗ-ਅਲੱਗ ਹੈ।
ਹਾਂਜੀ ਹਾਂ, ਗਿਆਰਾਂ ਸੌ ਤੋਂ ਲੈ ਕੇ ਇਕੱਤੀ ਸੌ ਤੱਕ ਦਾ ਡਿਸਕਾਊਂਟ ਹੈ ਜੀ।
ਹਾਂ,
ਉਸ ਤੋਂ ਬਿਨਾਂ ਆਪਾਂ ਹਰੇਕ ਸਕੂਟੀ ਦੇ ਨਾਲ ਇੱਕ ਗਿਫਟ ਜ਼ਰੂਰ ਦੇਵਾਂਗੇ।
ਅੱਛਾ, ਇੱਕ ਸਰਪ੍ਰਾਈਜ਼ ਗਿਫਟ ਬਾਈ ਜੀ ਮਿਲੂਗਾ।
ਹਾਂਜੀ,
ਗਿਆਰਾਂ ਸੌ ਤੋਂ ਲੈ ਕੇ ਇਕੱਤੀ ਸੌ ਰੁਪਏ ਤੱਕ ਜਿਹੜਾ ਡਿਸਕਾਊਂਟ ਆਫਰ ਹੈ ਤੁਹਾਨੂੰ ਮਿਲੂਗਾ ਦੀਵਾਲੀ ਤੱਕ।
ਉਸੇ ਤਰ੍ਹਾਂ ਹੀ ਆਊਗਾ ਜੀ, ਜਿਸ ਤਰ੍ਹਾਂ ਦੀ ਮਤਲਬ ਬਿਨਾਂ ਗਾਰੰਟੀ ਦਾ ਸੌਦਾ ਹੈਗਾ, ਉਸ ਤਰ੍ਹਾਂ ਦਾ ਹੀ ਲੋਕਾਂ ਨੂੰ ਮਾਲ ਮਿਲਦਾ ਹੈ। ਬਾਅਦ ਦੇ ਵਿੱਚ ਇਹ ਪਛਤਾਉਣਾ ਪੈਂਦਾ ਹੈ।
ਹੂੰ ਹੂੰ
ਅਸੀਂ ਇੱਕ ਸਾਲ ਦੀ ਫੁੱਲ ਗਾਰੰਟੀ ਦੇਵਾਂਗੇ ਜੀ ਪ੍ਰੋਡਕਟ ਦੀ। ਕੋਈ ਵੀ ਸਮੱਸਿਆ ਆਉਂਦੀ ਹੈ, ਅਸੀਂ ਮੌਕੇ ਤੇ ਹੱਲ।
ਵੱਡਾ ਆਫਰ ਇਹ ਹੈ ਵੀ ਆਪਦਾ ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ ਤੇ ਮੋਬਾਈਲ ਨੰਬਰ ਜਿਹੜਾ ਆਧਾਰ ਕਾਰਡ ਨਾਲ ਅਟੈਚ ਆ, ਉਹ ਲੈ ਕੇ ਇੱਥੇ ਆ ਜਾਓ। ਤੇ ਸਕੂਲ ਦੋਸਤੋ, ਤੁਸੀਂ ਜੁੜੇ ਹੋ ਨਵੀਂ ਵੀਡੀਓ ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ sardulgarh ਵਿਖੇ। ਜੇ ਤੁਸੀਂ ਬੈਟਰੀ ਵਾਲੀਆਂ ਸਕੂਟਰੀਆਂ, ਯਾਨੀ ਕਿ ਇਲੈਕਟ੍ਰੋਨਿਕ ਸਕੂਟਰੀਆਂ ਦੇ ਵਿੱਚ ਦਿਲਚਸਪੀ ਰੱਖਦੇ ਹੋ, ਤਾਂ ਤੁਹਾਨੂੰ ਇੱਥੇ ਸਰਸਾ ਮਾਨਸਾ ਰੋਡ ਦੇ ਉੱਪਰ ਲਹਿਰੀ ਵਾਲਿਆਂ ਦਾ ਜਿਹੜਾ ਬੈਟਰੀ ਵਾਲੀਆਂ ਸਕੂਟਰੀਆਂ ਦਾ ਸ਼ੋਰੂਮ ਹੈ, ਉੱਥੇ ਤੁਸੀਂ ਪਹੁੰਚ ਕੇ ਇਹ ਜਿਹੜੀਆਂ ਖਰੀਦ ਕਰ ਸਕਦੇ ਹੋ। ਕਿਉਂਕਿ ਕਾਰਨ ਇਸ ਇਸ ਸ਼ੋਰੂਮ ਤੇ ਪਹੁੰਚਣ ਦਾ ਸਾਡਾ ਮੇਨ ਇਹ ਹੈ ਵੀ ਇੱਕ ਤਾਂ ਪੁਰਾਣਾ ਬਹੁਤ ਹੈ ਸ਼ੋਰੂਮ, ਬਹੁਤ ਸਾਲ ਪੁਰਾਣਾ ਹੈ। ਦੂਸਰੀ ਗੱਲ ਹੈ, ਜੋ ਗਰੰਟੀ ਵਾਰੰਟੀ ਇਹਨਾਂ ਨੇ ਕਹਿਤੀ, ਉਸ ਗੱਲ ਤੇ ਹਰ ਇੱਕ ਪੱਖ ਤੋਂ ਜਿਹੜਾ ਖਰੇ ਉਤਰਦੇ ਆ। ਬਾਕੀ ਨੰਬਰ ਹੈ ਜਿਹੜੇ ਸਕਰੀਨ ਤੇ ਥੱਲੇ ਚੱਲ ਰਹੇ ਆ, ਇਹਨਾਂ ਨੰਬਰਾਂ ਦੇ ਉੱਪਰ ਤੁਸੀਂ ਜਾਣਕਾਰੀ ਲੈ ਸਕਦੇ ਹੋ ਤੇ ਸਟਾਕ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ। ਇੱਕ ਚੀਜ਼ ਹੋਰ ਹੈ, ਅੱਜ ਕੱਲ੍ਹ ਲੋਕ ਹੈ ਜਿਹੜੇ ਗਰੰਟੀ ਵਾਰੰਟੀ ਤੋਂ ਬਿਨਾਂ ਕਿਤੇ ਨਾ ਕਿਤੇ ਸਕੂਟਰੀ ਲੈਂਦੇ ਆ ਬੈਟਰੀ ਵਾਲੀ, ਲੇਕਿਨ ਉਹ ਵੱਡੇ ਘਾਟੇ ਦਾ ਜਿਹੜਾ ਸ਼ਿਕਾਰ ਹੋ ਜਾਂਦੇ ਆ, ਕਿਉਂਕਿ ਜਿਹੜੀ ਇਲੈਕਟ੍ਰੋਨਿਕ ਚੀਜ਼ ਆ ਉਹ ਕਿਤੇ ਨਾ ਕਿਤੇ ਕਿਸੇ ਟਾਈਮ ਵੀ ਉਹਦੇ ਵਿੱਚ ਕੋਈ ਛੋਟਾ ਮੋਟਾ ਫਾਲਟ ਹੈ ਜਿਹੜਾ ਆ ਜਾਂਦਾ, ਉਹ ਹੁੰਦਾ ਫਾਲਟ ਛੋਟਾ, ਪਰ ਉਹਦੇ ਵਿੱਚ ਜਿਹੜੀ ਕੋਸਟ ਹੈ ਬਹੁਤ ਜ਼ਿਆਦਾ ਆਉਂਦੀ ਆ। ਤਾਂ ਅਸੀਂ ਬੇਨਤੀ ਕਰਾਂਗੇ ਸਾਡੇ ਮਾਧਿਅਮ ਰਾਹੀਂ ਵੀ ਜਦੋਂ ਵੀ ਤੁਸੀਂ ਕੋਈ ਵੀ ਇਲੈਕਟ੍ਰੋਨਿਕ ਸਕੂਟਰੀ, ਬੈਟਰੀ ਵਾਲੀ ਸਕੂਟਰੀ ਲੈਣੀ ਆ, ਤਾਂ ਜ਼ਰੂਰੀ ਹੈ ਵੀ ਉਹ ਤੁਸੀਂ ਗਰੰਟੀ ਵਾਰੰਟੀ ਦੇ ਵਿੱਚ ਹੀ ਲਓ। ਬਾਕੀ ਇਹਨਾਂ ਕੋਲੇ ਇੱਥੇ ਜਿਹੜਾ ਅਸੀਂ ਦੇਖਿਆਗਾ, ਰਿਪੇਅਰ ਵਗੈਰਾ ਦਾ ਵੀ ਖਾਸ ਪ੍ਰਬੰਧ ਹੈ। ਔਨ the support ਤੁਹਾਡੀ ਜਿਹੜੀ ਕੋਈ ਨੁਕਸ ਆਉਂਦਾ ਤਾਂ ਰਿਪੇਅਰ ਹੋ ਜਾਂਦੀ ਹੈ, ਕਿਉਂਕਿ ਰਿਪੇਅਰ ਦਾ ਸਮਾਨ ਵਗੈਰਾ ਸਾਰਾ ਇਹਨਾਂ ਨੇ ਆਪਣੇ ਤੌਰ ਤੇ ਜਿਹੜਾ ਰੱਖਿਆ ਹੋਇਆ ਆਪਣੇ ਕੋਲੇ ਹੈ। ਕਿਤੇ ਵੀ ਇਹ ਨਹੀਂ ਹੈਗਾ ਵੀ ਕੰਪਨੀ ਚੋਂ ਸਮਾਨ ਮੰਗਾਵਾਂਗੇ ਵੀ ਹਫਤਾ ਖੜਾ ਜਾਓ, ਦੋ ਦਿਨ ਖੜਾ ਜਾਓ, ਅਸੀਂ ਫੇਰ ਕਰਕੇ ਦੇਵਾਂਗੇ। ਤੁਸੀਂ ਸਕੂਟਰੀ ਜੇ ਕੋਈ ਨੁਕਸ ਪੈਂਦਾ ਤਾਂ ਆਓ ਤੇ ਨਾਲ ਦੀ ਨਾਲ ਆਪਦੀ ਠੀਕ ਕਰਾ ਕੇ, ਰਿਪੇਅਰ ਕਰਾ ਕੇ ਲੈ ਜਾਓ। ਪਹਿਲੀ ਗੱਲ ਤਾਂ ਇਹ ਹੈ ਵੀ ਇਹਨਾਂ ਕੋਲੇ ਬ੍ਰਾਂਡ ਹੀ ਇਹੋ ਜਿਹੀ ਹੈ ਵੀ ਦਿੱਕਤ ਹੀ ਨਹੀਂ ਆਉਂਦੀ, ਪਰ ਫਿਰ ਵੀ ਜੇ ਕੋਈ ਪਰੇਸ਼ਾਨੀ ਆਉਂਦੀ ਆ ਤਾਂ ਔਨ the support ਹੈ, ਤੁਸੀਂ ਜਿਹੜੀ ਰਿਪੇਅਰ ਹੈ ਕਰਵਾ ਸਕਦੇ ਹੋ। ਕਾਫੀ ਸਾਲ ਪੁਰਾਣਾ ਸ਼ੋਰੂਮ ਹੈ ਤੇ ਬਾਕੀ ਦੀਵਾਲੀ ਤੇ ਗਿਫਟ ਵਗੈਰਾ ਵੀ ਲਾਏ ਹੋਏ ਆ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਵੀਡੀਓ ਸ਼ੇਅਰ ਕਰਨ ਨਾਲ ਤੁਹਾਨੂੰ ਗਿਫਟ ਮਿਲਣੇ ਹੀ ਮਿਲਣੇ ਆ, ਤੇ ਜਿਹੜਾ ਸ਼ੇਅਰ ਕਰੇ ਤੋਂ ਬਾਅਦ ਹੋਰ ਲੋਕਾਂ ਤੱਕ ਵੀ ਪਹੁੰਚ ਇਹ ਪਹੁੰਚ ਹੋਊਗੀ ਵੀਡੀਓ, ਉਹਨਾਂ ਨੂੰ ਪਤਾ ਲੱਗੂਗਾ ਵੀ ਸਾਨੂੰ ਕਿਹੜੇ ਸ਼ੋਰੂਮ ਤੇ ਜਾਣਾ ਚਾਹੀਦਾ, ਕਿੱਥੋਂ ਸਕੂਟੀ ਲੈਣੀ ਚਾਹੀਦੀ ਹੈ, ਸਾਡਾ ਕਿੱਥੋਂ ਬੈਨੀਫਿਟ ਹੋਊਗਾ ਔਰ ਕਿੱਥੋਂ ਇਹ ਜਿਹੜਾ ਸਾਨੂੰ ਵਧੀਆ ਰਹੂਗਾ ਤੇ ਆਸਾਨ ਰਹੂਗਾ। ਤੇ ਬਾਕੀ ਇੱਥੋਂ ਦੇ ਓਨਰ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਬਾਈ ਤੁਹਾਡਾ।
ਤੇ ਸਭ ਤੋਂ ਪਹਿਲਾਂ ਜੀ ਸਟਾਕ ਸੁੱਖ ਨਾਲ ਤੁਹਾਡੇ ਕੋਲੇ ਦੀਵਾਲੀ ਦਾ ਬਹੁਤ ਵਧੀਆ, ਤੇ ਦੀਵਾਲੀ ਤੇ ਸਾਡੇ ਦਰਸ਼ਕਾਂ ਨੂੰ ਗਿਫਟ ਪਹਿਲੇ ਅਨਾਉਂਸ ਕਰ ਦਿਓ ਵੀ ਕੀ ਕਰ ਰਹੇ ਹੋ।
ਗਿਫਟ ਦੇਵਾਂਗੇ ਜੀ, ਇਕੱਤੀ ਸੌ ਰੁਪਏ ਤੱਕ ਦਾ ਤਾਂ ਆਪਾਂ ਡਿਸਕਾਊਂਟ ਦੇਵਾਂਗੇ ਜੀ ਹਰੇਕ ਮਾਡਲ ਤੇ, ਅਲੱਗ-ਅਲੱਗ ਮਾਡਲਾਂ ਤੇ ਇਕੱਤੀ ਸੌ ਰੁਪਏ ਤੱਕ ਦਾ ਡਿਸਕਾਊਂਟ ਹੈ।
ਮਤਲਬ ਘੱਟ ਵੱਧ ਵੀ ਹੋ ਸਕਦਾ, ਹਰ ਇੱਕ ਮਾਡਲ ਦੇ ਅਲੱਗ-ਅਲੱਗ ਹੈ।
ਹਾਂਜੀ ਹਾਂ, ਗਿਆਰਾਂ ਸੌ ਤੋਂ ਲੈ ਕੇ ਇਕੱਤੀ ਸੌ ਤੱਕ ਦਾ ਡਿਸਕਾਊਂਟ ਹੈ ਜੀ।
ਹਾਂ,
ਉਸ ਤੋਂ ਬਿਨਾਂ ਆਪਾਂ ਹਰੇਕ ਸਕੂਟੀ ਦੇ ਨਾਲ ਇੱਕ ਗਿਫਟ ਜ਼ਰੂਰ ਦੇਵਾਂਗੇ।
ਅੱਛਾ, ਇੱਕ ਸਰਪ੍ਰਾਈਜ਼ ਗਿਫਟ ਬਾਈ ਜੀ ਮਿਲੂਗਾ।
ਹਾਂਜੀ
ਗਿਆਰਾਂ ਸੌ ਤੋਂ ਲੈ ਕੇ ਇਕੱਤੀ ਸੌ ਰੁਪਏ ਤੱਕ ਜਿਹੜਾ ਡਿਸਕਾਊਂਟ ਆਫਰ ਹੈ ਤੁਹਾਨੂੰ ਮਿਲੂਗਾ ਦੀਵਾਲੀ ਤੱਕ।
ਬਿਲਕੁਲ ਜੀ, ਦੀਵਾਲੀ ਤੋਂ ਆਪਾਂ ਬਾਅਦ ਵੀ ਦੇ ਦਾਂਗੇ, ਦੋ ਦਿਨ ਬਾਅਦ ਵੀ ਵੈਲਿਡ ਰਹੂਗਾ ਜੀ ਆਪਣਾ।
ਦੀਵਾਲੀ ਤੱਕ ਹੀ ਹੈ, ਦੀਵਾਲੀ ਤੋਂ ਦੋ ਦਿਨ ਬਾਅਦ। ਚੱਕੋ ਵੀ ਦਰਸ਼ਕੋ, ਦੀਵਾਲੀ ਤੋਂ ਦੋ ਦਿਨ ਬਾਅਦ ਤੱਕ ਜਿਹੜਾ ਕਰਤਾ ਗਿਆਰਾਂ ਸੌ ਤੋਂ ਲੈ ਕੇ ਇਕੱਤੀ ਸੌ ਦਾ ਡਿਸਕਾਊਂਟ ਤੇ ਨਾਲ ਇੱਕ ਸਰਪ੍ਰਾਈਜ਼ ਗਿਫਟ। ਤੇ ਵੀਡੀਓ ਸ਼ੇਅਰ ਕਰਕੇ, ਲਾਈਕ ਕਰਕੇ ਤੇ ਇੱਥੇ ਤੁਸੀਂ ਸਕੂਟਰੀ ਲੈ ਕੇ ਪਹੁੰਚ ਲੈਣ ਵਾਸਤੇ ਪਹੁੰਚੋ, ਇੱਥੋਂ ਤੁਸੀਂ ਖਰੀਦ ਕਰੋ। ਤੇ ਬਾਈ ਜੀ ਹੁਣ ਥੋੜਾ ਜਿਹਾ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਵੀ ਆਪਣਾ ਜਿਹੜਾ ਸ਼ੋਰੂਮ ਹੈ ਕਿੰਨੇ ਸਾਲ ਪੁਰਾਣਾ ਹੈ ਤੇ ਰਿਪੇਅਰ ਵਗੈਰਾ ਦਾ ਆਪਣੇ ਕੋਲੇ ਕੀ ਪ੍ਰਬੰਧ ਹੈ?
ਆਪਣਾ ਜੀ ਦੋ ਹਜ਼ਾਰ ਸੋਲਾਂ ਤੋਂ ਆਪਾਂ ਕੰਮ ਕਰਦੇ ਆ ਰਹੇ ਹਾਂ, ਉਹ ਸਭ ਤੋਂ ਪੁਰਾਣੇ sardulgarh ਦੇ ਵਿੱਚ ਆਪਾਂ ਬੈਠੇ ਹਾਂ।
ਹੂੰ ਹੂੰ
ਠੀਕ ਹੈ ਜੀ। ਬਾਕੀ ਦੂਜੀ ਗੱਲ ਇਹ ਆ ਵੀ ਰਿਪੇਅਰ ਸਪੇਅਰ ਦੀ ਕੋਈ ਆਪਣੇ ਕੋਲ ਦਿੱਕਤ ਨਹੀਂ ਹੈ ਜੀ, ਸਭ ਪਾਰਟ ਸਾਡੇ ਕੋਲ ਮੌਕੇ ਤੇ ਹਾਜ਼ਰ ਹੈ।
ਹੂੰ
ਇਸ ਤਰ੍ਹਾਂ ਨਹੀਂ ਹੈਗੇ ਵੀ ਆਪਾਂ ਕਹਿ ਦਈਏ ਵੀ ਯਾਰ ਅੱਜ ਨਹੀਂ ਮਿਲਦਾ, ਮਹੀਨਾ ਲਮਕਾ ਦਾਂਗੇ, ਉਹ ਕੰਮ ਆਪਣਾ ਨਹੀਂ ਹੈਗਾ ਜੀ।
ਉਹ ਗੱਲ ਨਹੀਂ ਹੈ।
ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਜਿਵੇਂ ਅੱਜ ਦੇ ਸਮੇਂ ਦੇ ਦੌਰਾਨ ਏਜੰਸੀਆਂ ਚਲੋ ਬਹੁਤ ਖੁੱਲ੍ਹੀਆਂ ਹੈਗੀਆਂ, ਲੋਕ ਬਿਨਾਂ ਗਰੰਟੀ ਦੇ ਮਾਲ ਵੀ ਵੇਚੀ ਜਾਂਦੇ ਆ ਜਾਂ ਖਰੀਦੀ ਜਾਂਦੇ ਆ।
ਬਿਲਕੁਲ। ਹੂੰ
ਬਿਨਾਂ ਗਰੰਟੀ ਇਹ ਖਰੀਦੋ ਨਾ, ਕੋਈ ਫਾਇਦਾ ਨਹੀਂ ਬਿਨਾਂ ਗਰੰਟੀ।
ਆ ਇਹੀ ਇਹੀ ਗੱਲ ਮੈਂ ਬੇਨਤੀ ਪਹਿਲਾਂ ਕਰਕੇ ਹਟਿਆ ਵੀ ਕਿਤੇ ਨਾ ਕਿਤੇ ਜੋ ਦਿੱਕਤ ਆਉਂਦੀ ਵੱਡੀ ਆਉਂਦੀ ਹੈ।
ਹਾਂਜੀ, ਬਿਨਾਂ ਗਰੰਟੀ ਦਾ ਮਾਲ ਉਸੇ ਤਰ੍ਹਾਂ ਹੀ ਆਊਗਾ ਜੀ, ਜਿਸ ਤਰ੍ਹਾਂ ਦੀ ਮਤਲਬ ਬਿਨਾਂ ਗਰੰਟੀ ਦਾ ਸੌਦਾ ਹੈਗਾ ਉਸ ਤਰ੍ਹਾਂ ਦਾ ਹੀ ਲੋਕਾਂ ਨੂੰ ਮਾਲ ਮਿਲਦਾ ਹੈ। ਬਾਅਦ ਦੇ ਵਿੱਚ ਇਹ ਪਛਤਾਉਣਾ ਪੈਂਦਾ ਹੈ।
ਹੂੰ ਹੂੰ
ਅਸੀਂ ਇੱਕ ਸਾਲ ਦੀ ਫੁੱਲ ਗਰੰਟੀ ਦੇਵਾਂਗੇ ਜੀ ਪ੍ਰੋਡਕਟ ਦੀ, ਕੋਈ ਵੀ ਸਮੱਸਿਆ ਆਉਂਦੀ ਹੈ ਅਸੀਂ ਮੌਕੇ ਤੇ ਹੱਲ ਕਰਕੇ ਦੇਵਾਂਗੇ।
ਆ ਬਿਨਾਂ ਗਾਰੰਟੀ ਵਾਲਾ ਤਾਂ ਢੇਰ ਇੱਕ ਵਾਲਾ ਮਾਲ ਹੁੰਦਾ ਵੀ ਚੱਕੋ ਜੀ ਦੱਬੀ ਚੱਲੋ।
ਹਾਂਜੀ ਹਾਂ, ਉਸ ਤਰ੍ਹਾਂ ਦਾ ਹੀ ਮਾਲ ਮਿਲਣਗੇ ਜੀ, ਆਪਾਂ ਨੂੰ ਵੀ ਪਤਾ ਹੀ ਹੈ ਜੀ ਇਸ ਚੀਜ਼ ਦਾ, ਸਮਝ ਹੈਗੀ ਇੰਨੀ ਤਾਂ ਜੀ।
ਹਾਂ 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 ਬਿਲਕੁਲ, ਹਾਂ ਬਿਲਕੁਲ। ਤੇ ਬਾਕੀ ਤੁਸੀਂ ਕਲਰ ਵਗੈਰਾ ਤੁਹਾਨੂੰ ਇੱਥੇ ਸਾਰੇ ਮਿਲ ਜਾਣਗੇ, ਸਾਰੇ ਮਾਡਲ ਛੋਟੇ ਵੱਡੇ ਜਿਹੜੇ ਵੀ ਤੁਸੀਂ ਲੈਣਾ ਚਾਹੋਗੇ, ਚਾਰ ਬੈਟਰੀਆਂ ਵਾਲਾ, ਛੇ ਬੈਟਰੀਆਂ ਵਾਲਾ, ਜੋ ਵੀ ਤੁਸੀਂ ਆਪਦੀ ਪਸੰਦ ਕਰੋਗੇ ਤਾਂ ਉੱਦਾਂ ਦਾ ਮਾਡਲ ਹੈ ਤੁਹਾਨੂੰ ਜਿਹੜਾ ਇੱਥੇ ਮਿਲ ਜੂਗਾ। ਤੇ ਬਾਕੀ ਆਪਣਾ ਕੰਟੈਕਟ ਨੰਬਰ ਤੇ ਆਪਣਾ ਐਡਰੈਸ ਵਗੈਰਾ ਉਹ ਜ਼ਰੂਰ ਸ਼ੇਅਰ ਕਰ ਦਿਓ, ਤੇ ਹੋਰ ਕੋਈ ਮੈਸੇਜ ਸਾਡੇ ਮਾਧਿਅਮ ਰਾਹੀਂ ਦੇਣਾ ਚਾਹੁੰਦੇ ਤਾਂ ਉਹ ਵੀ ਦੱਸੋ।
ਹਾਂਜੀ ਹਾਂਜੀ, ਸਾਡੇ ਸ਼ੋਰੂਮ ਦਾ ਨਾਮ ਹੈ ਜੀ Balaji Motor, Sarsa road, Sardulgarh. Phone number ਹੈ ਅਠਾਨਵੇਂ ਸੱਤ ਸੌ ਚੌਂਹਠ ਅਠਾਸੀ ਪੰਜ ਸੌ ਛਿਆਲੀ, ਬਾਨਵੇਂ ਪੰਜ ਸੌ ਇਕਾਹਠ ਟ੍ਰਿਪਲ ਜ਼ੀਰੋ ਸੋਲਾਂ। ਬਾਕੀ ਮੈਂ ਇਹ ਕਹਿਣਾ ਚਾਹੂੰਗਾ ਜੀ, ਮਤਲਬ ਜੇ ਆਪਾਂ ਨੇ ਕਿਸੇ ਨੇ ਲੋਨ ਤੇ ਵੀ ਲੈਣੀ ਆ ਤਾਂ ਉਹ ਵੀ ਆਪਣੇ ਕੋਲ ਬਜਾਜ ਕਾਰਡ ਤੇ ਸਕੂਟਰੀ ਮਿਲਦੀ ਹੈ ਜੀ।
ਅੱਛਾ, ਲੋਨ ਵੀ ਹੋ ਜਾਂਦਾ ਹੈ।
ਹਾਂਜੀ ਹਾਂਜੀ, ਬਜਾਜ ਕਾਰਡ ਤੇ ਸਕੂਟਰੀ ਮਿਲੂਗੀ ਜੀ।
ਹੂੰ
ਜਿੰਨੇ ਮਤਲਬ ਡਾਊਨ ਪੇਮੈਂਟ ਆਊਗੀ ਮੌਕੇ ਤੇ ਹੈ, ਉਹ ਭਰਵਾ ਕੇ ਆਪਾਂ ਸਕੂਟਰੀ ਕਿਸ਼ਤਾਂ ਤੇ ਦੇ ਸਕਦੇ ਹਾਂ। ਜੇ ਕਿਸੇ ਦਾ ਬਜਾਜ ਕਾਰਡ ਨਹੀਂ ਬਣਿਆ ਤਾਂ ਉਹ ਆਪਦੇ document Aadhaar card, PAN card, bank ਦੀ ਪਾਸਬੁੱਕ, ਫੋਨ ਨੰਬਰ ਨਾਲ ਲੈ ਕੇ ਆਵੇ ਜੀ, ਆਪਾਂ ਮੌਕੇ ਤੇ ਪੰਜ ਮਿੰਟਾਂ ਦੇ ਵਿੱਚ ਬਜਾਜ ਕਾਰਡ ਬਣਾ ਦਾਂਗੇ।
ਬਿਲਕੁਲ। ਹੂੰ ਹੂੰ ਬਿਲਕੁਲ ਜੀ ਦਰਸ਼ਕੋ, ਇਹ ਇੱਕ ਉਸ ਤੋਂ ਵੀ ਵੱਡਾ ਆਫਰ ਇਹ ਹੈ ਵੀ ਆਪਦਾ ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ ਤੇ ਮੋਬਾਈਲ ਨੰਬਰ ਜਿਹੜਾ ਆਧਾਰ ਕਾਰਡ ਨਾਲ ਅਟੈਚ ਆ, ਉਹ ਲੈ ਕੇ ਇੱਥੇ ਆ ਜਾਓ ਤੇ ਸਕੂਟਰੀ ਲੈ ਜਾਓ। ਯਾਨੀ ਕਿ ਬਜਾਜ ਹੈ ਜਿਹੜਾ ਫਾਈਨੈਂਸ ਦੀ ਸੁਵਿਧਾ ਹੈਗੀ ਹੈ, ਬਜਾਜ ਕਾਰਡ ਜਿਹੜਾ ਜਿਵੇਂ ਆਪਾਂ ਇਲੈਕਟ੍ਰੋਨਿਕ ਸਮਾਨ ਖਰੀਦਦੇ ਹਾਂ ਤਾਂ ਇਦਾਂ ਹੀ ਤੁਸੀਂ ਇਹ ਸਕੂਟਰੀਆਂ ਜਿਹੜੀਆਂ ਇਹ ਵੀ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਵੀਰ ਭੈਣ ਭਰਾ ਨੂੰ ਕਿਸੇ ਨੂੰ ਵੀ ਸਕੂਟਰੀ ਦੀ ਲੋੜ ਹੋ ਸਕਦੀ ਆ, ਤਾਂ ਉਹ ਕਿਤੇ ਨਾ ਕਿਤੇ ਗਲਤ ਜਗ੍ਹਾ ਤੇ ਜਾ ਕੇ ਜਦੋਂ ਸਕੂਟਰੀ ਲਊਗਾ ਤਾਂ ਉਹਨੂੰ ਗਰੰਟੀ ਵਾਰੰਟੀ ਦੇ ਵਿੱਚ ਵੀ ਦਿੱਕਤ ਆਊਗੀ। ਤਾਂ ਉਹ ਦਿੱਕਤਾਂ ਤੋਂ ਬਚਣ ਵਾਸਤੇ ਜ਼ਰੂਰੀ ਹੈ ਵੀ ਉਹ sardulgarh ਦੇ ਮਸ਼ਹੂਰ ਬਾਲਾਜੀ ਮੋਟਰ ਦੇ ਇਲੈਕਟ੍ਰੋਨਿਕ ਸਕੂਟਰੀ ਦਾ ਸ਼ੋਰੂਮ ਆ, ਉੱਥੇ ਪਹੁੰਚੇ ਤੇ ਉੱਥੋਂ ਇਹ ਪਰਚੇਜ ਕਰੇ ਤੇ ਆਪਦਾ ਜਿਹੜਾ ਕਹਿ ਸਕਦੇ ਆ ਆਪਾਂ ਵੀ ਸੁਖੀ ਚਲਾਵੇ, ਕਿਉਂਕਿ ਜਦੋਂ ਇਹ ਖਰਾਬ ਹੁੰਦੀ ਹੈ, ਰਸਤੇ ਦੇ ਵਿੱਚ ਰੁਕਦੀ ਆ, ਤਾਂ ਉਦੋਂ ਉਸ ਦਾ ਦੁੱਖ ਹੈ ਜਿਹੜਾ ਪੁੱਛਿਆ ਲੋੜੀਦਾ, ਤੇ ਉਹ ਦੁੱਖਾਂ ਤੋਂ ਬਚਣ ਲਈ ਜ਼ਰੂਰੀ ਹੈ ਵੀ ਇੱਥੇ ਪਹੁੰਚ ਕੇ ਗਰੰਟੀ ਵਾਲੀ ਸਕੂਟਰੀ ਹੈ ਜਿਹੜੀ ਖਰੀਦ ਕਰੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਤੇ ਫੋਲੋ ਹੈ ਜਿਹੜਾ ਜ਼ਰੂਰ ਕਰ ਦਿਓ। ਤੇ ਆਪਾਂ ਚੱਲਦੇ ਅੱਗੇ, ਕਿਸੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।